ਅੱਜ ਸਾਡੇ ਮਹਾਨ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਵੇਲੇ ਮਾ- ਆਪਣੇ ਜਲੰਧਰ ਬੂਟਾ ਮੰਡੀ ਵਿਖੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਪੰਦਰਾਂ ਤਰੀਕ ਤੋਂ ਦੀਵਾਨ ਕੀਰਤਨ ਇੱਥੇ ਸੱਜ ਰਹੇ ਨੇ। ਬੜੇ ਜੋਰਾਂ ਸ਼ੋਰਾਂ 'ਚ ਲੋਕ ਵਿਸ਼ਵ ਤੋਂ ਭਰ ਤੋਂ ਲੋਕੀ ਬਹੁਤ ਸੰਗਤ ਇੱਥੇ ਆ ਕੇ ਸੀਸ ਝੁਕਾ ਰਹੀ ਹੈ। ਅੱਜ ਅਸੀਂ ਬੂਟਾ ਮੰਡੀ ਰਵਿਦਾਸ ਧਾਮ ਤੋਂ ਬਹੁਤ ਸਜਾ ਕੇ ਪਾਲਕੀ ਝਾਕੀ ਲੈ ਕੇ ਜਾ ਰਹੇ। ਪੂਰੇ ਸ਼ਹਿਰ ਦੇ ਵਿੱਚ ਅਸੀਂ ਲੈ ਕੇ ਸੀਸ ਝੁਕਾਵਾਂਗੇ। ਜਗ੍ਹਾ ਜਗ੍ਹਾ ਲੰਗਰ ਕੀਰਤਨ ਦਰਬਾਰ ਲੱਗ ਰਹੇ। ਮੈਂ ਇਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਆਪਣਾ ਸਮੇਂ ਕੱਢ ਕੇ, jagbani ਟੀਵੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਕਿ ਸਾਰੇ ਇਹਨੂੰ ਲਾਈਵ ਟੈਲੀਕਾਸਟ ਕਰ ਰਹੇ ਆ। ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਕੋ- ਕੋਟਨ ਕੋਟਨ ਧੰਨਵਾਦ। ਇੱਥੇ ਆ ਕੇ ਜਿਹੜੀਆਂ ਸੰਗਤਾਂ ਇੱਥੇ ਵਿਸ਼ਵ ਚੋਂ ਆਈਆਂ, ਉਹ ਜਿਹੜੇ ਸਾਡੇ ਜਲੰਧਰ ਦੇ ਲੋਕ ਆ, ਇੱਥੇ ਆ ਕੇ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ। ਔਰ ਇਹਨਾਂ ਸ਼ਬਦਾਂ ਨਾਲ ਮੈਂ ਸਾਰੀਆਂ ਆਈਆਂ ਸੰਗਤਾਂ ਦਾ ਕੋਟਨ ਕੋਟਨ ਧੰਨਵਾਦ ਕਰਨਾ ਚਾਹੁੰਦਾ ਆਪਣੇ ਸਮੂਹ ਮਹੇ ਪਰਿਵਾਰ ਵੱਲੋਂ, ਸਾਬਕਾ ਮੇਅਰ ਸੁਰਿੰਦਰ ਮਹੇ ਜੀ ਵੱਲੋਂ ਔਰ ਆਪ ਵੱਲੋਂ। ਮੈਂ ਭਾਜਪਾ ਦਾ ਜ਼ਿਲ੍ਹਾ ਸਕੱਤਰ ਆ, ਪੂਰੀ ਭਾਜਪਾ ਦੀ ਲੀਡਰਸ਼ਿਪ ਵੱਲੋਂ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਇਸ ਵਾਰ ਦੇਖਣ ਨੂੰ ਮਿਲਿਆ ਜਿਹੜਾ ਨਗਰ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਜਿਹੜੀ ਹੈ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈ ਰਹੀਆਂ।
ਹਾਂਜੀ ਹਾਂਜੀ ਤੁਸੀਂ ਜਿ- ਜਿੱਦਾਂ ਦੇਖ ਰਹੇ ਹੋ, ਦੇਸ਼ਾਂ ਵਿਦੇਸ਼ਾਂ ਤੋਂ, ਇਟਲੀ ਤੋਂ, ਪੂਰੇ ਯੂਰਪ ਤੋਂ ਹਰ ਸਾਲ ਪੀੜ੍ਹੀ ਦਰ ਪੀੜ੍ਹੀ ਸੰਗਤਾਂ ਜਿਹੜੀਆਂ ਬਾਹਰ ਵੀ ਗਈਆਂ ਹੋਈਆਂ ਇੱਥੇ ਲਗਾਤਾਰ ਆ ਰਹੀਆਂ ਜੀ ਔਰ ਕਰੋੜਾਂ ਰੁਪਏ ਦੀ ਡੋਨੇਸ਼ਨ ਵੀ ਦਿੰਦੀਆਂ ਜੀ। ਬਹੁਤ ਬਹੁਤ ਜ਼ਿਆਦਾ ਬਹੁਤ ਖੁਸ਼ੀ ਦਾ ਮੌਕਾ ਵੀ ਜਿਹੜੇ ਵੱਧ ਚੜ੍ਹ ਕੇ ਸਾਡੇ ਕੋਲ, ਸਾਡੇ ਸਮਾਜ ਕੋ ਜਿੰਨੀ ਸਾਡੀ ਸ਼ਮਤਾ ਅਸੀਂ ਕਰਦੇ ਰਵਾਂਗੇ। ਮਹਾਰਾਜ ਸਾਨੂੰ ਆਸ਼ੀਰਵਾਦ ਦੇਣ, ਅਸੀਂ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਸਾਲੋਂ ਸਾਲ ਆਪਣੀ ਮਹਾਰਾਜ ਦੀ ਸਜਾਵਟ ਕਰਕੇ ਝਾਕੀਆਂ ਲਿਜਾਂਦੇ ਜਾਈਏ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੋ ਹੈ, ਅ, ਧਾਮ ਦੇ ਜਿਹੜੇ ਸੇਵਾਦਾਰਾਂ ਦੇ ਨਾਲ। ਆਪਾਂ ਚ- ਜੋ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੈ, ਉਹ ਇੱਥੇ ਹਰ ਸਾਲ ਆਪਣੇ ਸੇਵਾ ਨਿਭਾਉਣ ਲਈ ਪਹੁੰਚਦੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਚੰਨੀ ਚੰਨੀ ਜੀ, ਅੱਜ ਤੁਸੀਂ ਕਿਹੜੇ ਸੇਵਾ ਨਿਭਾਉਣ ਲਈ ਪਹੁੰਚੇ ਆ ਜੀ?
ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ, ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਇੱਥੇ ਪਹੁੰਚੇ ਨੇ। ਗੁਰੂ ਦੇ ਜੋ ਹੈ ਹਰ ਸਾਲ ਇੱਥੇ ਨਗਰ ਕੀ ਸ਼ੋਭਾ ਯਾਤਰਾ ਤੇ ਪਹੁੰਚਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਧਾਮ ਦੇ ਕਿਹੜੀ ਸ਼ੋਭਾ ਯਾਤਰਾ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਿਕਲਦੀ ਪਈ ਆ। ਤਿੰਨ ਦਿਨ ਦਾ ਜਿਹੜਾ ਮੇਲਾ ਇੱਥੇ ਕਰਾਇਆ ਜਾਏਗਾ। ਤਸਵੀਰਾਂ ਤੁਹਾਨੂੰ ਇੱਦਾਂ ਹੀ ਲਗਾਤਾਰ ਦਿਖਾਉਂਦੇ ਰਹੇ ਹਾਂ। ਇੱਥੇ ਜਲੰਧਰ ਦੇ ਗੁਰੂ ਰਵਿਦਾਸ ਪ੍ਰਕਾਸ਼, ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਛੇ ਸੌ ਸੰਤਾਲੀਵਾਂ ਪ੍ਰਕਾਸ਼ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਸੰਗਤਾਂ ਜੋ ਹੈ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ। ਦੂਰੋਂ ਦੂਰੋਂ ਸੰਗਤਾਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ। ਜੋ ਹੈ ਬੂਟਾ ਮੰਡੀ ਤੋਂ ਸਟਾਰਟ ਹੋ ਕੇ ਅਲੱਗ ਅਲੱਗ ਸ਼ਹਿਰ ਤੋਂ ਹੁੰਦੇ ਹੋਏ ਜੋ ਹੈ ਬੂਟਾ ਮੰਡੀ ਦੇ ਵਿੱਚ ਜਾਏਗੀ। ਇਸ ਵਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅਲੱਗ-ਅਲੱਗ ਸਿਆਸੀ ਪਾਰਟੀਆਂ ਇੱਥੇ ਪਹੁੰਚਦੀਆਂ, ਬਾਬਾ ਜੀ ਦਾ ਆਸ਼ੀਰਵਾਦ ਲੈਣ ਪਹੁੰਚਦੀਆਂ। ਸੰਗਤਾਂ ਨੂੰ ਦੇਖ ਸੰਗਤਾਂ।
ਸਾਡੇ ਨਾਲ ਜਲੰਧਰ ਦੇ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਜੀ, ਉਹ ਵੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ ਤੇ ਜਿਸ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਉੱਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਬੂਟਾ ਮੰਡੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਲੇਵਾ ਚੌਂਕ ਹੈ, ਉਹਦੇ ਵਿੱਚ ਸੰਗਤ ਦਾ ਜਿਹੜਾ ਠਾਠਾ ਮਾਰਦਾ ਇਕੱਠ ਹੈ। ਗੱਲ ਜਿਹੜੀ ਹੈ, ਹਰ ਸਾਲ ਜਿਹੜੀ ਹੈ ਸ਼ੋਭਾ ਯਾਤਰਾ ਦਾ ਜਿਹੜਾ ਸੰਯੋਗ ਹੈ, ਅੱਗੇ ਨਾਲੋਂ ਵੀ ਵਧੀਆ ਹੋ ਰਿਹਾ ਔਰ ਬੜੇ ਸ਼ਰਧਾਮਈ ਤਰੀਕੇ ਦੇ ਨਾਲ ਵੱਖ-ਵੱਖ ਸਭਾ ਕਮੇਟੀਆਂ ਪਿੰਡਾਂ ਤੋਂ ਸੁੰਦਰ ਝਾਕੀਆਂ ਜਿਹੜੀਆਂ ਗੁਰੂ ਮਹਾਰਾਜ ਦੀ ਸਿੱਖਿਆਵਾਂ ਨੂੰ ਦਰਸਾਉਂਦੀਆਂ ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਈਆਂ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਸਮੁੱਚੇ ਜਲੰਧਰ ਦੇ ਨਿਵਾਸੀਆਂ ਨੂੰ ਉਹਨਾਂ ਦੇ ਜਿਹੜੇ ਆਗਮਨ ਪੁਰਬ ਹੈ, ਖੁਸ਼ੀਆਂ, ਚਾਵਾਂ, ਸ਼ਰਧਾ ਨਾਲ ਉਹ ਮਿਲ ਬੈਠ ਕੇ ਅਸੀਂ ਸਾਰੇ
ਦੇਖ ਰਹੇ ਸੰਗਤਾਂ ਕਿਹੜੀਆਂ ਦੂਰੋਂ ਦੂਰੋਂ ਸੰਗਤਾਂ ਵਰਲਡ ਤੋਂ ਵੀ ਕਿਹੜੀਆਂ ਸੰਗਤਾਂ
ਦੇਖੋ ਜੀ, ਗੱਲ ਹੈ ਕਿ ਹਰ ਸਾਲ ਜਿਹੜੀ ਹੈ ਸੰਗਤ ਨੂੰ ਤਾਂਘ ਹੁੰਦੀ ਹੈ, ਪਰ ਕੋਵਿਡ ਕਰਕੇ ਪਿਛਲੇ ਕੁਝ ਸਮੇਂ ਤੋਂ ਮੈਂ ਸਮਝਦਾ ਕਿ ਸੰਗਤ ਦਾ ਜਿਹੜਾ ਆਗਮਨ ਘੱਟ ਹੋਇਆ, ਪਰ ਇਸ ਵਾਰ ਜਿਹੜੀ ਹੈ ਵਿਦੇਸ਼ਾਂ।